ਬਜ਼ੁਰਗ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ ਜੀ।
ਇਹ ਜਿਹੜੇ ਆ ਭੈਣ ਜੀ ਹੁਣੀ, ਕੀ ਲੱਗਦੇ ਤੁਹਾਡੇ?
ਇਹ ਮੇਰੀ ਬੇਟੀ ਆ।
ਅੱਛਾ ਜੀ, ਤੇ ਕੀ ਗੱਲ ਕੀ ਕੀ ਹਾਲਾਤ ਇਹਨਾਂ ਦੇ ਘਰ ਦੇ ਬਣੇ ਪਏ ਨੇ ਜੀ?
ਘਰ ਦੇ ਹਾਲਾਤ ਸਰਕਾਰ ਗੱਲ ਇਹ ਬਣੀ ਆ ਵੀ ਜਿਉਂ ਘਰ ਵਾਲਾ ਪੂਰਾ ਹੋ ਗਿਆ ਵਾ, ਤੁਹਾਨੂੰ ਪਤਾ ਸਾਰੇ ਸ਼ਰੀਕੇ ਵਾਲੇ ਹੀ ਆ, ਕੋਈ ਵੀ ਨਹੀਂ ਜੇ ਬਾਂਹ ਫੜਦਾ। ਤੇ ਇਹ ਹੁਣ ਗੋਹਾ ਕੂੜਾ ਕਰ ਕਰਾ ਕੇ ਤੇ ਆਪਦਾ ਕੋਈ ਜਵਾਕ ਹੀ ਪਾਲਣ ਡਈ ਆ, ਤਾਂ ਆਪਦੇ ਗਲ ਦੀ ਵੀ ਦਵਾਈ ਵੀ ਖਾਂਦੀ। ਮੈਂ ਹੂੰ ਬੁੱਢਾ, ਮੈਂ ਤਿੰਨ ਚਾਰ ਸਾਲ ਹੋ ਗਏ ਕੰਮ ਛੱਡੇ ਨੂੰ, ਮੇਥੋਂ ਕੰਮ ਨਹੀਂ ਹੁੰਦਾ, ਮੇਰੇ ਗੋਡੇ ਬਹੁਤ ਦਰਦ ਹੋ ਰਹੇ ਆ, ਮੇਥੋਂ ਕੰਮ ਨਹੀਂ ਹੁੰਦਾ।
ਤੁਸੀਂ ਇਹਨਾਂ ਦੇ ਨਾਲ ਰਹਿੰਦੇ ਕਿ ਪਾਸੇ ਰਹਿੰਦੇ ਜੀ?
ਨਹੀਂ, ਮੈਂ ਪਾਸੇ ਆ।
ਅੱਛਾ, ਤੇ ਇਹ ਗਲ ਦੇ ਵਿੱਚ ਕੀ ਕੋਈ ਲੱਗ
ਹਾਂ, ਇਹ ਗੱਲੜ ਆ ਤੇ ਗੱਲੜ ਬੜਿਆਂ ਡਾਕਟਰਾਂ ਨੂੰ ਵਿਖਾਇਆ ਤੇ ਕੋਈ ਸੂਤਰ ਨਹੀਂ ਆਉਣ ਡਿਆ।
ਕਿ ਇਲਾਜ ਵੀ ਨਹੀਂ ਕਰਾਉਂਦਾ?
ਹਾਂ, ਤੇ ਇਲਾਜ ਪੈਸੇ ਤੋਂ ਖੋਂ ਇਲਾਜ ਨਹੀਂ ਆਉਣ ਡਿਆ।
ਤੇ ਘਰ ਵੀ ਇਹਨਾਂ ਦੇ ਨਾਂ ਉਹ ਪਾਣੀ ਵੀ ਵਿਚਾਰੇ ਬਾਹਰੋਂ,
ਆਹ ਘਰ ਮੋਟਰ ਸੜੀ ਆ, ਜੇ ਪੈਸੇ ਹੋਣ ਤੇ ਬਣਾਉਣ।
ਅੱਛਾ, ਤੇ ਰੋਟੀ ਪਾਣੀ ਰੋਟੀ ਪਾਣੀ ਦਾ ਕਿਸ ਤਰ੍ਹਾਂ?
ਰੋਟੀ ਪਾਣੀ ਦੀ ਇਸ ਤਰ੍ਹਾਂ ਆ, ਇੱਕ ਡੰਗ ਪੱਕੇ ਇੱਕ ਡੰਗ ਬਸ ਆਪਦਾ ਗੁਜ਼ਾਰਾ ਹੀ ਕਰਨ ਡਏ ਆ।
ਹੁਣ ਕੀ ਮੰਗ ਕੀ ਕਰਦੇ ਜੀ?
ਤੇ ਮੰਗ ਇਹੋ ਇਹਦਾ ਇਰਾਦਾ ਵੀ ਕੋਈ ਕੁੱਲਾ ਇੱਕ ਅੱਧਾ ਪੈ ਜੇ ਮੇਥੋਂ, ਮੈਂ ਨਹੀਂ ਮੈਂ ਇੰਨੇ ਜੋਗੀ, ਤੇ ਚਲੋ ਮੈਨੂੰ ਗੌਰਮੈਂਟ ਸਹਾਇਤਾ ਦੇ ਦੇਵੇ ਤੇ ਮੈਂ ਆਪਦਾ ਥੋੜ੍ਹਾ ਜਿਹਾ ਇਹਨਾਂ ਜਵਾਕਾਂ ਦਾ ਇਲਾਜ ਹੋ ਜੇ। ਹੁਣ ਇੱਕ ਕਮਰਾ ਵਾ, ਤਿੰਨ ਚਾਰ ਜਵਾਕ ਆ, ਸਿਆਲ ਦੇ ਵਿੱਚ ਬਹੁਤ ਔਖੀ ਹੋਈਦਾ ਤੇ ਬਣ ਨਹੀਂ ਰਿਹਾ, ਬਣੇ ਤੇ ਫੇਰ ਹੀ ਆ।
ਕੀ ਨਾਮ ਭੈਣ ਜੀ ਤੁਹਾਡਾ?
ਸੁਖਬੀਰ ਕੌਰ ਸਰ ਜੀ।
ਤੇ ਕੀ ਗੱਲ, ਕੀ ਹਾਲਾਤ ਨੇ ਤੁਹਾਡੇ ਘਰ ਦੇ ਬਣੇ ਪਏ?
ਇਹ ਸਰ ਜੀ ਕੋਈ ਹਾਲਾਤ ਨਹੀਂ, ਨਾ ਰੋਟੀ ਪਾਣੀ ਉਹ ਨਹੀਂ ਪੱਕਦਾ, ਕੰਮ ਮਾੜਾ ਮੋਟਾ ਕਰੀਦਾ, ਕੋ ਲਿਆ ਕੇ ਕੋ ਦਵਾਈ ਖਾ ਲਈਦੀ ਹੈ ਤੇ ਕੋ ਇਸ ਤਰ੍ਹਾਂ ਬੱਚੇ ਨਿੱਕੇ ਨਿੱਕੇ ਕੰਮ ਕਰ ਜੋਗੇ ਹੈ ਨਹੀਂ ਨਾ।
ਤੁਹਾਡਾ ਘਰ ਵਾਲਾ ਕੀ ਕੰਮ?
ਉਹ ਤੇ ਸਰ ਜੀ ਡੈਥ ਹੋ ਗਈ ਉਹਨਾਂ ਦੀ।
ਤੇ ਕੀ ਗੱਲ ਕੀ ਹੈ ਜੀ, ਕੀ ਇਲਾਜ ਕਾਹਦਾ ਕਰੋ?
ਇਲਾਜ ਸਰ ਜੀ ਆ ਗਲ 'ਚ ਪਤਾ ਨਹੀਂ ਕੀ ਨਿਕਲਿਆ, ਰਸੌਲੀ ਤੇ ਕੀ ਗੱਲੜ ਆ ਤੇ ਕੀ ਆਂਦੇ, ਤੇ ਇਲਾਜ ਵੀ ਨਹੀਂ ਹੋਣ ਡਿਆ, ਮੋਟਰ ਉਹ ਵੀ ਸੜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਤੇ?
ਉਹਨਾਂ ਨੂੰ ਸਰ ਜੀ ਹੋ ਗਿਆ ਬਾਰਾਂ ਤੇਰਾਂ ਸਾਲ।
ਅੱਛਾ, ਤੇ ਘਰ ਦਾ ਗੁਜ਼ਾਰਾ ਹੁਣ ਰੋਟੀ ਪਾਣੀ ਦਾ ਕਿਵੇਂ?
ਨਾ ਸਰ ਜੀ ਕੋਈ ਨਹੀਂ ਹੈ।
ਤੇ ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਕਰਦੇ?
ਤੇ ਇਸ ਤਰ੍ਹਾਂ ਬਾਹਰ ਅੰਦਰ ਕੰਮ ਕਾਰ ਤੇ ਚੱਲ ਜਾਈਦਾ, ਜਿਹੜਾ ਕੋਈ ਸੌ ਪੰਜਾਹ ਲਿਆਈਦਾ ਤੇ ਕੁਛ ਦਵਾਈ ਖਾ ਲਈਦੀ ਤੇ ਕੁਛ ਰੋਟੀ ਪਾਣੀ ਮਾੜਾ ਮੋਟਾ ਚੱਲਦਾ, ਇੱਕ ਟਾਈਮ ਖਾਈਦੀ ਇੱਕ ਟਾਈਮ ਨਹੀਂ।
ਤੇ ਤੁਸੀਂ ਪਾਣੀ ਵੀ ਬਾਹਰੋਂ ਲੈ ਕੇ ਆਉਂਦੇ?
ਅਤੇ ਪਾਣੀ ਸਰ ਜੀ ਮੋਟਰ ਸੜੀ ਆ ਤੇ ਪਾਣੀ ਬਾਹਰੋਂ ਲਿਆਉਣੇ ਆ।
ਅੱਛਾ, ਤੇ
ਹਾਂਜੀ, ਉਹ ਵੀ ਲੋਕੀ ਤੁਹਾਨੂੰ ਪਤਾ ਗੱਲਾਂ ਗੋਡੇ ਗੋਡੇ ਕਰਦਾ।
ਤੇ ਚੁੱਲ੍ਹਾ ਤੁਸੀਂ ਬਾਲਣ ਦੇ, ਚੁੱਲ੍ਹਾ ਕਿਹੜੀ ਗੱਲੋਂ ਬਾਲਣ?
ਤੇ ਉਹ ਸਰ ਜੀ ਹੈ ਨਹੀਂ ਨਾ ਕੋਈ ਸਿਲੰਡਰ ਨਾ ਕੋਈ ਚੁੱਲ੍ਹਾ, ਗਰੀਬੀ ਦਾ ਹੀ ਆ, ਤੁਹਾਨੂੰ ਪਤਾ ਹੀ ਆ।
ਤੇ ਕੀ ਗੱਲ ਇੰਨੇ ਹਾਲਾਤ ਤਰਸਯੋਗ ਬਣੇ ਪਏ ਕਿ ਇਹ ਸਰਕਾਰ ਦੇ ਮੁਲਾਜ਼ਮ ਨੇ ਜਾਂ ਕਿਸੇ ਨੇ ਕੋਈ ਬਾਂਹ ਨਹੀਂ ਫੜੀ?
ਨਹੀਂ ਸਰ ਜੀ ਕਿਸੇ ਨੇ
ਤੇ ਕੀ ਮੰਗ ਕੀ ਕਰਦੇ? ਕੀ ਮੰਗ ਕਰਦੇ? ਹਾਂਜੀ,
ਸਰ ਜੀ ਇਹੋ ਮੰਗ ਕਰਦੇ ਵੀ ਕੋਈ ਨਾ ਕੋਈ ਸਹਾਰਾ ਚਾਹੀਦਾ, ਬੱਚੇ ਛੋਟੇ ਨਹੀਂ ਕੋਈ ਬਾਂਹ ਫੜਦਾ।
ਅੰਮ੍ਰਿਤਧਾਰੀ ਜੀ ਤੁਸੀਂ?
ਹਾਂਜੀ ਅੰਮ੍ਰਿਤਧਾਰੀ ਤਾਂ ਵੀ ਹੱਥ ਜੋੜ ਕੇ ਤਾਂ ਮਾਫ਼ ਮੰਗਣ ਡਏ।
ਅੱਛਾ।